ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੋਸਤੋ, ਅੱਜ ਗੱਲ ਕਰਦੇ ਹਾਂ Mankirat Aulakh ਦੀ। ਸੇਵਾ ਨਹੀਂ ਡਰਾਮਾ, Mankirat Aulakh ਡਰਾਮਾ ਕਰ ਰਿਹਾ ਹੈ। ਨਾ ਇਹਨੇ ਪੰਜ ਕਰੋੜ ਦਿੱਤੇ ਤੇ ਨਾ ਹੀ ਕੋਈ ਟਰੈਕਟਰ ਦਿੱਤੇ, ਇਹ ਸਾਰਾ ਫੇਮ ਦਾ ਮਾਰਾ ਕਰ ਰਿਹਾ ਹੈ। ਇਹੋ ਜਿਹੀ ਮੈਂਟਲਿਟੀ ਹੋ ਗਈ ਸਾਡੇ ਲੋਕਾਂ ਦੀ। ਇੱਕ ਬੰਦਾ ਸੇਵਾ ਕਰ ਰਿਹਾ ਹੈ, ਆਪਾਂ ਉਹਨੂੰ ਵੀ ਕਹਿ ਰਹੇ ਹਾਂ ਕਿ ਤੂੰ ਕਿਉਂ ਕਰ ਰਿਹਾ ਹੈ। ਲੋਕਾਂ ਨੂੰ ਹਾਲੇ ਤੱਕ ਯਕੀਨ ਨਹੀਂ ਆਇਆ ਕਿ Mankirat Aulakh ਨੇ ਪੰਜ ਕਰੋੜ ਦੇ ਤੇ ਮੇਰੇ ਕੋਲ ਸਾਰੇ ਪ੍ਰੂਫ ਹਨ, ਤੁਸੀਂ ਚਾਹੋ ਤਾਂ ਮੈਂ ਸਟੋਰੀ ਵਿੱਚ ਲਾ ਦੂੰਗਾ। ਬਾਕੀ ਤੋਂ ਬਾਅਦ ਆਪਣੀ ਇੰਟਰਵਿਊ ਵਿੱਚ Mankirat Aulakh ਇੱਕ ਬਜ਼ੁਰਗ ਔਰਤ ਨੂੰ ਪੰਜ ਹਜ਼ਾਰ ਰੁਪਏ ਦਿੰਦਾ ਤਾਂ ਲੋਕਾਂ ਨੇ ਇਹ ਤੇ ਵੀ ਸਵਾਲ ਖੜੇ ਕੀਤੇ ਕਿ ਡਰਾਮੇ ਕਰ ਰਿਹਾ ਹੈ, ਇਹ ਸਿਰਫ ਫੇਮ ਦਾ ਮਾਰਾ ਕਰ ਰਿਹਾ ਹੈ। ਜਿਹੜੇ ਲੋਕਾਂ ਨੇ ਆਪ ਕਦੇ ਦਸ ਰੁਪਏ ਦੀ ਸੇਵਾ ਵੀ ਨਹੀਂ ਕੀਤੀ, ਉਹ ਲੋਕ ਕਹਿ ਰਹੇ ਨੇ ਕਿ ਡਰਾਮਾ ਕਰਦਾ। ਜੇਕਰ ਕੋਈ ਆਰਟਿਸਟ ਦਿਖਾਵਾ ਕਰਕੇ ਕਿਸੇ ਦੀ ਸੇਵਾ ਕਰ ਰਿਹਾ ਹੈ, ਘੱਟੋ ਘੱਟ ਉਹ ਸੇਵਾ ਤਾਂ ਕਰ ਰਿਹਾ ਹੈ, ਤੁਹਾਡੇ ਵਾਂਗੂ ਘਰੇ ਬੈਠ ਕੇ ਗੱਲਾਂ ਤਾਂ ਨਹੀਂ ਮਾਰ ਰਿਹਾ। ਮਸਲਾ ਇੱਥੇ ਨਹੀਂ ਰੁਕਿਆ। ਇਹਦੋਂ ਬਾਅਦ ਜਦ Mankirat Aulakh ਆਪਣੀ ਇੰਟਰਵਿਊ ਵਿੱਚ ਇਹ ਕਹਿੰਦਾ ਹੈ ਕਿ ਮੈਂ ਜਦ ਵੀ ਘਰੋਂ ਨਿਕਲਦਾ ਤਾਂ ਮੇਰੇ ਘਰੇ ਪਾਠ ਸ਼ੁਰੂ ਹੋ ਜਾਂਦਾ ਹੈ, ਜਿੰਨਾ ਟਾਈਮ ਮੈਂ ਘਰੇ ਨਹੀਂ ਹੁੰਦਾ ਓਨਾ ਟਾਈਮ ਮੇਰੇ ਘਰ ਦੇ ਅਰਦਾਸ ਕਰਦੇ ਨੇ, ਕਿਉਂਕਿ ਉਹ ਬਹੁਤ ਜ਼ਿਆਦਾ ਘਬਰਾਉਂਦੇ ਨੇ ਕਿ ਮੈਨੂੰ ਜਾਨੋਂ ਮਾਰਨ ਦੀ ਧਮਕੀ ਆਈ ਹੋਈ ਹੈ। ਇਹ ਗੱਲ ਤੇ ਵੀ ਲੋਕਾਂ ਨੇ ਕਮੈਂਟ ਕੀਤੇ ਕਿ ਡਰਾਮੇ ਕਰ ਰਿਹਾ ਹੈ, ਝੂਠ ਬੋਲ ਰਿਹਾ ਹੈ, ਨਸ਼ੇ ਵਿੱਚ ਬੋਲਿਆ, ਇਹਨੂੰ ਕੋਈ ਧਮਕੀ ਨਹੀਂ। ਜਿਹੜੇ ਬੰਦੇ ਨੂੰ ਪੰਜਾਬੀ ਇੰਡਸਟਰੀ ਦੀ ਜ਼ੀਰੋ ਨੌਲੇਜ ਹੈ, ਉਹ ਆ ਕੇ ਬੋਲ ਰਹੇ ਨੇ। ਤੁਹਾਨੂੰ ਪਤਾ ਹੈ ਪੰਜਾਬੀ ਆਰਟਿਸਟ ਦੀ ਜ਼ਿੰਦਗੀ ਕਿੰਨੀ ਔਖੀ ਹੁੰਦੀ ਹੈ। ਸੋਸ਼ਲ ਮੀਡੀਆ ਤੇ ਇਹਨਾਂ ਨੂੰ ਗੱਡੀਆਂ ਵਿੱਚ ਘੁੰਮਦੇ ਨੂੰ ਦੇਖ ਤੁਸੀਂ ਕਹਿ ਦਿੰਦੇ ਹੋ ਕਿ ਨਜ਼ਾਰੇ ਬਹੁਤ ਲੈਂਦੇ ਨੇ, ਪਰ ਨਹੀਂ, ਇਹਨਾਂ ਦੀ ਜ਼ਿੰਦਗੀ ਬਹੁਤ ਜ਼ਿਆਦਾ ਉਲਟ ਹੁੰਦੀ ਹੈ। ਕਦੇ ਕਿਸੇ ਗੈਂਗਸਟਰ ਵੱਲੋਂ ਧਮਕੀ ਆ ਗਈ, ਕਦੇ ਇਹਨਾਂ ਦੇ ਘਰੇ ਗੋਲੀਆਂ ਚੱਲ ਪਈਆਂ, ਕਦੇ ਕੁਝ ਹੋ ਜਾਂਦਾ, ਪਰ ਇਹ ਗੱਲਾਂ ਸਾਡੇ ਲੋਕਾਂ ਨੂੰ ਨਹੀਂ ਸਮਝ ਆਉਂਦੀਆਂ ਹਨ। ਦੋਸਤੋ, ਤੁਹਾਡੇ ਕੀ ਵਿਚਾਰ ਨੇ Mankirat Aulakh ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਦੋਸਤੋ।